ਪਿਆਰਿਓ, ਕੀ ਹਾਲ ਚਾਲ ਹੈ? ਇਹ live ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਦੋਸਤੋ, ਆਪ ਸਾਰਿਆਂ ਨੂੰ ਪਿਛਲੇ ਦਿਨਾਂ ਦੇ ਵਿੱਚ ਪਤਾ ਲੱਗ ਹੀ ਗਿਆ ਹੋਣਾ ਕਿ ਛੱਬੀ ਜਨਵਰੀ ਤੇ ਕੱਟੜ ਇਮਾਨਦਾਰ ਪਾਰਟੀ ਦਾ ਝੰਡਾ ਫੁੱਟਿਆ ਕਿ ਕਿੰਨੇ ਕਿੰਨੇ ਰੁਪਈਆਂ ਦੇ ਵਿੱਚ ਪ੍ਰਧਾਨਗੀਆਂ ਵੇਚੀਆਂ ਜਾਂਦੀਆਂ। ਕੁਛ ਥੋੜ੍ਹੀ ਜਿਹੀ ਇਸ ਵਿਸ਼ੇ 'ਤੇ ਆਪਾਂ ਗੱਲਬਾਤ ਕਰਦੇ ਹਾਂ ਕਿ ਜਦੋਂ ਮੌੜ ਮੰਡੀ ਦੇ ਵਿੱਚ ਛੱਬੀ ਜਨਵਰੀ ਨੂੰ ਝੰਡਾ ਲਹਿਰਾਇਆ ਜਾਣਾ ਸੀਗਾ ਤੇ ਉੱਥੇ ਮੰਨ ਲਾ ਵੀ ਇਮਾਨਦਾਰ, ਪੜ੍ਹੇ ਲਿਖੇ, ਸੂਝਵਾਨ, ਰਿਸ਼ਵਤ ਖਾਣੇ ਐਮ ਐਲ ਏ ਸਾਹਿਬ ਵੀ ਪਹੁੰਚੇ ਹੋਏ ਸੀ, ਜਿਨ੍ਹਾਂ ਦਾ ਨਾਂ ਸੁਖਬੀਰ ਸਿੰਘ ਮਾਈਸਰ ਖਾਨਾ ਹੈ। ਤੇ ਉੱਥੇ ਕੁਰਸੀ 'ਤੇ ਬੈਠਣ ਤੋਂ ਲੈ ਕੇ ਇਹਨਾਂ ਦਾ ਆਪਸ ਦੇ ਤੇ ਜਿਹੜੇ ਇਹਨਾਂ ਦੇ ਕੜਛੀਆਂ ਡੋਂਗੇ ਸੀ ਉਹਨਾਂ ਦਾ ਆਪਸ ਵਿੱਚ ਦੀ ਜਦੋਂ ਬੋਲਬਾਲਾ ਹੋ ਗਿਆ ਤੇ ਗੱਲ ਹੱਥੋਂ ਪਾਈ ਚ ਉਤਰੀ, ਤੇ ਉੱਥੋਂ ਦੇ ਜਿਹੜੇ ਪ੍ਰਧਾਨ ਸਾਹਿਬ ਸੀ ਉਹਨਾਂ ਨੇ ਫਿਰ ਮੀਡੀਆ ਸਾਹਮਣੇ, ਸਾਰੇ ਇਹਨਾਂ ਦੇ ਪੰਡਾਲ ਦੇ ਸਾਹਮਣੇ ਇਹਨਾਂ ਦਾ ਭਾਂਡਾ ਭੰਨਿਆ ਕਿ ਉਹ ਤੁਹਾਡਾ ਐਮ ਐਲ ਏ ਮੇਰਾ ਮੈਨੂੰ ਤੀਹ ਲੱਖ ਰੁਪਏ ਦੇ ਵਿੱਚ ਵਿਕਿਆ ਹੋਇਆ ਮੇਰੇ ਕੋਲੇ। ਤੇ ਬੰਦੇ ਦੀ ਦਲੇਰੀ ਤੇ ਜੁਰਤ ਨੂੰ ਸਲਾਮ ਆ ਦੋਸਤੋ ਕਿ ਉਹਨੇ ਮੰਨ ਲਾ ਵੀ ਆਪਦਾ ਕੱਲ੍ਹ ਨੂੰ ਕੀ ਹੋਣਾ, ਕੀ ਨਹੀਂ ਕਰਨਾ ਹੋ ਜਾਊਗਾ ਉਹਦੇ ਨਾਲ, ਉਹ ਸਾਰਾ ਕੁਝ ਭੁੱਲ ਕੇ ਸਿੱਧਾ ਐਮ ਐਲ ਏ ਨੂੰ ਲਲਕਾਰਿਆ, ਉਹਦੇ ਬੰਦਿਆਂ ਨੂੰ ਲਲਕਾਰਿਆ ਵੀ ਜੇ ਤੁਹਾਡੇ 'ਚ ਹਿੰਮਤ ਆ ਤਾਂ ਮੇਰੇ ਤੀਹ ਲੱਖ ਮੋੜੋ ਓਏ। ਸ਼ਾਬਾਸ਼ ਬੰਦੇ ਦੀ ਮੰਨ ਲਾ ਜਾਂ ਦਲੇਰੀ ਨੂੰ। ਤੇ ਹੁਣ ਆਪਾਂ ਗੱਲ ਕਰਨੀ ਚਾਹੁੰਦੇ ਆ ਕੱਟੜ ਇਮਾਨਦਾਰ ਪਾਰਟੀ ਨੂੰ ਦੇ ਸੀ ਐਮ ਭਗਵੰਤ ਸਿੰਘ ਮਾਨ ਜੀ ਨੂੰ ਕਿ ਮਾਨ ਸਾਹਿਬ, ਤੁਸੀਂ ਆਪਦੇ ਇੱਕ ਬੋਲੇ ਹੋਏ ਤੇ ਵੀ ਜਨਤਾ ਦੇ ਸਾਹਮਣੇ ਖਰਾ ਨਹੀਂ ਉਤਰ ਸਕੇ। ਜੋ ਜੋ ਤੁਸੀਂ ਬੋਲਿਆ, ਤੁਸੀਂ ਉਸ ਤੋਂ ਵੱਧ ਚੜ੍ਹ ਕੇ ਉਨੇ ਭ੍ਰਿਸ਼ਟ ਹੋਏ ਤੁਹਾਡੀ ਪਾਰਟੀ ਦੇ ਲੀਡਰ। ਤੁਸੀਂ ਕਿਸੇ ਸਮੇਂ ਮੰਨ ਲਾ ਵੀ ਜਦੋਂ ਬਾਦਲਾਂ ਦੀ ਯਾਤਰਾ ਜਾਂਦੀ ਹੁੰਦੀ ਸੀਗੀ ਬੱਸ ਤੇ, ਤੁਸੀਂ ਆਖਿਆ ਸੀ ਕਿ ਇਹਨਾਂ ਨੇ ਪਤੀਲਿਆਂ ਤੇ ਵੀ ਬਾਦਲ ਲਿਖਤਾ, ਕੜਾਹੀਆਂ ਤੇ ਵੀ ਬਾਦਲ ਲਿਖਤਾ, ਤੇ ਲੋਕਾਂ ਨੂੰ ਚੁਟਕਲੇ 'ਚ ਕਹਿੰਦੇ ਹੁੰਦੇ ਸੀ ਕਿ ਇੱਕ ਦੂਜੇ ਗੁਆਂਢੀ ਨੂੰ ਕਹੂਗਾ ਕਿ ਬਾਦਲ ਮਾਂਜਤਾ। ਤੇ ਤੁਸੀਂ ਤਾਂ ਸੁਖਬੀਰ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜਾ ਸਟੀਲ ਦੇ ਗਲਾਸ ਸੀ ਉਹਨਾਂ ਤੇ ਵੀ ਲਿਖਤਾ ਕਿ ਤੀਰਥ ਯਾਤਰਾ ਭਗਵੰਤ ਸਿੰਘ ਮਾਨ ਮੁੱਖ ਮੰਤਰੀ।
ਹੁਣ ਇਕੱਲੇ ਬਸ ਉਹਨਾਂ 'ਤੇ ਹੀ ਰਹਿ ਗਿਆ ਲਿਖਣ ਕੰਨੀ, ਉਹ ਵੀ ਲਿਖਾ ਦਿਓ। ਜਿਹੜਾ ਕੋਈ ਤੀਰਥ ਸਥਾਨ ਯਾਤਰਾ 'ਤੇ ਜਾਊਗਾ ਉਹ ਵੀ ਸਿਉਂ ਕੇ ਦੇ ਦਿਆ ਕਰੋ, ਕਿਉਂਕਿ ਤੌਲੀਆਂ ਦੇ ਉੱਤੇ ਤਾਂ ਤੁਹਾਡਾ ਨਾਂ ਲਿਖਿਆ, ਗਲਾਸਾਂ ਦੇ ਉੱਤੇ ਤਾਂ ਲਿਖਿਆ, ਬੱਸਾਂ 'ਤੇ ਤਾਂ ਲਿਖਿਆ। ਫੇਰ ਹਜੇ ਸਰਕਾਰ ਤੁਹਾਡੀ ਬਣੀ ਨਹੀਂ ਸੀਗੀ ਅਤੇ ਮਾਨਸਾ ਵਾਲਾ ਲਾਲਾ ਤੁਹਾਡਾ ਦੋ ਪਰਸੈਂਟ 'ਚ ਫੜਿਆ ਗਿਆ ਸੀਗਾ। ਕੀ ਕੀਤਾ ਉਹਦਾ? ਉਹ ਫਿਰਦਾ ਉਹੀ ਮੰਨ ਲਾ ਵੀ ਦੁਬਾਰੇ ਫੇਰ ਉਹੀ ਮਸ਼ੀਨਾਂ ਚੱਲੀ ਜਾਂਦੀਆਂ। ਕੇਰਾਂ ਲੋਕਾਂ ਨੂੰ ਫੁੱਦੂ ਬਣਾ ਦਿੰਦੇ ਹੋ ਮਾੜਾ ਜਿਹਾ ਉਹ ਕਰਕੇ ਗਾਂਹ ਪਿਛਾਂਹ ਜੇ। ਫੇਰ ਆ ਤੁਹਾਡਾ ਬਠਿੰਡੇ ਵਾਲਾ ਮਿੱਤਰ ਰਤਨ, ਕੱਟੜ ਇਮਾਨਦਾਰ, ਪੜ੍ਹਿਆ ਲਿਖਿਆ, ਧੋਖੇਬਾਜ਼, ਲੋਕਾਂ ਨੂੰ ਗੁੰਮਰਾਹ ਕਰਨਾ। ਪਹਿਲਾਂ ਅਕਾਲੀਆਂ ਵੇਲੇ ਕੀਤਾ, ਹੁਣ ਤੁਹਾਡੇ 'ਚ ਆ ਗਿਆ। ਫੇਰ ਤੁਹਾਡੇ ਮਗਰੋਂ ਜੇ ਬੀਬੀ ਜੀ ਆਈ, ਜਿਹੜੀ ਐਕਟਿਵਾ ਸਕੂਟਰੀ ਵਾਲੀ, ਜਿਹਨੇ ਪੰਜਾਹ ਪੰਜਾਹ ਲੱਖ ਦੇ ਵਿੱਚ ਟਰੱਕ ਯੂਨੀਅਨ ਦੀਆਂ ਪ੍ਰਧਾਨਗੀਆਂ ਦੇ ਦੋਸ਼ ਲੱਗੇ, ਕੀ ਤੁਸੀਂ ਉਹਦੀ ਜਾਂਚ ਕਰਵਾਈ ਜਾਂ ਤੁਸੀਂ ਇਹਦੀ ਸੁਖਬੀਰ ਮਾਈਸਰਖਾਨੇ ਵਾਲੀ ਦੀ ਕਰਾਓਗੇ? ਜੇ ਜਾਂਚ ਕਰਵਾ ਵੀ ਲਈ ਤਾਂ ਕੀ ਦੋਸ਼ੀਆਂ ਨੂੰ ਮੰਨ ਲਾ ਵੀ ਤੁਸੀਂ ਉਹ ਕਰੋਗੇ, ਬਾਹਰ ਕੱਢੋਗੇ? ਤੁਸੀਂ ਤਾਂ ਸੀ ਐਮ ਮਾਨ ਜੀ ਜਿੰਨਾ ਵੀ ਤੁਸੀਂ ਕਹਿ ਕੇ ਕਿਸ ਦੂਜੀਆਂ ਸਰਕਾਰਾਂ ਨੂੰ ਭੰਡਿਆ ਕਰਿਆ, ਉਦੋਂ ਵੱਧ ਤੁਸੀਂ ਵੀ ਆਈ ਪੀ ਸਿਕਿਉਰਟੀਆਂ ਲਈਆਂ। ਤੁਸੀਂ ਦੂਜਿਆਂ ਨੂੰ ਖੰਭਿਆਂ ਦੇ ਪੋਸਟਰ ਕਹਿੰਦੇ ਹੁੰਦੇ ਸੀ, ਤੁਸੀਂ ਉਦੋਂ ਚੌਗਣੇ ਲਾਏ। ਤੁਸੀਂ ਇੱਕ ਵੀ ਚੀਜ਼ ਤੁਹਾਡੀ ਕੋਈ ਵੀ ਤੁਹਾਡਾ ਇਹ ਲਾਈਵ ਵੇਂਹਦਾ ਹੋਇਆ ਆਮ ਆਦਮੀ ਦਾ ਲੀਡਰ ਚਾਹੇ ਵੋਟਰ ਹੈ, ਇੱਕ ਚੀਜ਼ ਦਿਖਾ ਦਿਓ ਪੁਰਾਣੀ ਸਪੀਚ ਕੱਢ ਕੇ ਭਗਵੰਤ ਮਾਨ ਸਾਹਿਬ ਦੀ ਵੀ ਉਹਨੇ ਆਹ ਗੱਲ ਆਖੀ ਸੀ ਤਾਂ ਸਾਡੀ ਪਾਰਟੀ ਉਹਦੇ 'ਤੇ ਆਹ ਫੁੱਲ ਚੜਾਉਂਦੀ ਹੈ। ਤੁਸੀਂ ਤਾਂ ਸੀ ਐਮ ਮਾਨ ਜੀ ਦੂਜੀਆਂ ਪਾਰਟੀਆਂ ਨੂੰ ਵੀ ਪਿਛਾਂਹ ਛੱਡ ਕੇ ਬਹੁਤ ਜ਼ਿਆਦੇ। ਤੇ ਆਹ ਹੁਣ ਦੇਖਾਂਗੇ ਤੁਸੀਂ ਜਨਤਾ ਨਾਲ ਕਰੋਗੇ ਇਨਸਾਫ, ਕਰਾਓ ਜਾਂਚ ਉਹਦੀ। ਜੇ ਉਹਨੇ ਤੀਹ ਲੱਖ ਰੁਪਈਆ ਲਿਆ, ਕੀ ਉਹਦੇ 'ਤੇ ਕਾਰਵਾਈ ਕਰੋਗੇ? ਪਰ ਨਹੀਂ ਹੋਣੀ, ਕਿਉਂ ਅਗਰ ਜਿਹੜੇ ਇਦੋਂ ਮਗਰਲੇ ਸੀ ਉਹਨਾਂ ਤੇ ਕਿਸੇ ਤੇ ਨਹੀਂ ਹੋਈ। ਕਿਉਂਕਿ ਇੱਕ ਗੱਲ ਤੋਂ ਸਾਬਤ ਹੁੰਦਾ ਇਹ, ਜਿਹੜੇ ਤੁਹਾਡੇ ਵਿਧਾਇਕ ਰਿਸ਼ਤੇਦਾਰੀ ਦੇ ਵਿੱਚ ਤੁਹਾਡੇ ਫੁੱਫੜ ਜੀ ਲੱਗਦੇ ਆ, ਹਰਮੀਤ ਸਿੰਘ ਪਠਾਨ ਮਾਜਰਾ, ਜੋ ਇਸ ਟਾਈਮ ਬਾਹਰ ਬੈਠੇ ਹੋਏ ਹੈਗੇ, ਉਹਦੇ ਵਿੱਚ ਵੀ ਤੁਸੀਂ ਜਨਤਾ ਨੂੰ ਬਹੁਤ ਵੱਡਾ ਚੱਕਰਵਿਊਹ 'ਚ ਫਸਾਇਆ ਕਿ ਪਰਚੇ ਕੱਟੇ, ਪੁਲਿਸ ਮਗਰ ਲਾਈ, ਤੇ ਫਿਰ ਆਸਟ੍ਰੇਲੀਆ 'ਚ ਕਿਹੜੇ ਰਸਤੇ ਜਾ ਵੜਿਆ ਦੱਸੋ ਜੀ।
ਊਂ ਤਾਂ ਇੱਥੇ ਮੇਰੇ ਵਰਗੇ ਤੇ ਲੰਡੂ ਜੀ ਰਪਟ ਹੋ ਜੇ ਥਾਣੇ 'ਚ ਤੇ ਉਹ ਬਠਿੰਡੇ ਨਹੀਂ ਜਾਣ ਦੀ ਜ਼ਰੂਰਤ ਹੁੰਦੀ ਉਹਦੀ, ਜਾਂ ਚੰਡੀਗੜ੍ਹ, ਤੇ ਉਹ ਆਸਟ੍ਰੇਲੀਆ ਦੇ ਵਿੱਚ ਕਿਹਦੀ ਸ਼ਹਿ ਤੇ ਜਾ ਵੜਿਆ। ਉਹਦੇ ਵਿੱਚ ਇੱਕ ਉਹਨੇ ਇਹ ਗੱਲ ਆਖੀ ਸੀ ਸਾਰੀ ਤੁਹਾਡੀ ਲੀਡਰਸ਼ਿਪ ਨੂੰ ਤੇ ਜਿਹੜੇ ਵੱਡੇ ਲੀਡਰ ਬਣਦੇ ਸੀਗੇ ਕਿ ਜਿੰਨਾ ਉਹਨਾਂ ਤਾਂ ਅਬਦਾਲੀਆਂ ਨੇ ਲੁੱਟਿਆ ਜਿੰਨਾ ਦਿੱਲੀ ਵਾਲੇ ਲੁੱਟ ਕੇ ਲੈ ਗਏ ਪੰਜਾਬ ਨੂੰ। ਤੁਹਾਡਾ ਉਹਦੇ ਉੱਤੇ ਕੋਈ ਨਹੀਂ ਆਇਆ ਬਿਆਨ ਵੀ ਉਹਨੇ ਗਲਤ ਆਖਿਆ ਜਾਂ ਨਹੀਂ ਆਖਿਆ। ਫਿਰ ਉਸ ਬੰਦੇ ਨੇ ਇੱਕ ਗੱਲ ਹੋਰ ਆਖੀ ਸੀ, ਕਹਿੰਦਾ ਜੀ ਇਹ ਜਿਹੜੇ ਮੰਤਰੀ ਆ, ਐਮ ਐਲ ਏ ਬਣੇ ਫਿਰਦੇ, ਇਹਨਾਂ ਨੂੰ ਐਂ ਪੁੱਛੋ ਵੀ ਤੁਸੀਂ ਚਪੜਾਸੀ ਜਾਂ ਚੌਂਕੀਦਾਰ ਦੀ ਬਦਲੀ ਕਰਾ ਦਿਓਗੇ? ਉਹਨਾਂ ਦੀਆਂ ਜਾਂ ਕੋਈ ਹੋਰਾਂ ਦੀਆਂ ਗੱਲਾਂ ਕਹੀਆਂ ਹੋਈਆਂ ਸੀ ਐਮ ਮਾਨ ਸਾਹਿਬ ਜੀ ਸੱਚ ਹੁੰਦੀਆਂ ਦਿਖਾਈ ਦੇ ਰਹੀਆਂ ਗੀਆਂ ਕਿ ਜੋ ਜੋ ਗੱਲਾਂ ਕੋਈ ਹੋਰ ਲੀਡਰ ਜਾਂ ਤੁਹਾਡਾ ਵਿਧਾਇਕ ਕਹਿੰਦੇ ਸੀ ਉਹ ਸੱਚ ਹੈ। ਕਿ ਮੰਨ ਲਾ ਵੀ ਤੁਸੀਂ ਵੀ ਤੁਹਾਡੇ ਕੋਈ ਕਿਸੇ ਐਮ ਐਲ ਏ ਦੀ ਜਾਂ ਮੰਤਰੀ ਸਾਹਿਬ ਦੇ ਵਿੱਚ ਮੰਨ ਲਾ ਵੀ ਇਹ ਚੀਜ਼ ਤੋਂ ਦੇਖਣ ਨੂੰ ਲੱਗਦਾ ਕਿ ਕੋਈ ਹੈ ਨਹੀਂਗਾ। ਜੋ ਤੁਹਾਡਾ ਬਾਗਡੋਰ ਹੱਥ ਰਿਮੋਟ ਕਹਿ ਦਿੰਦੇ ਪੰਜਾਬੀ ਦੇ ਵਿੱਚ ਜਿਹਨੂੰ ਆਪਾਂ, ਉਹ ਤੁਹਾਡਾ ਦਿੱਲੀ ਵਾਲੇ ਲਾਲਾ ਜੀ ਕੋਲੇ ਆ। ਤਾਂ ਕਰਕੇ ਤਾਂ ਤੁਸੀਂ ਮੰਨ ਲਾ ਵੀ ਆ ਪਿੱਛੇ ਜੇ ਤਿੰਨ ਪੱਤਰਕਾਰਾਂ ਨੇ ਤੁਹਾਡੇ ਤੋਂ ਥੋੜ੍ਹਾ ਜਿਹਾ ਇੱਕ ਸਵਾਲ ਹੀ ਮੰਗਿਆ ਸੀ, ਜਿਹੜਾ ਤੁਸੀਂ ਮਾਨ ਸਾਹਿਬ ਲੋਕਾਂ ਨੂੰ ਸਿਖਾ ਕੇ ਗਏ ਹੋ ਤੇ ਸਿਖਾਇਆ ਕਿ ਇਹਨਾਂ ਨੂੰ ਸਵਾਲ ਪੁੱਛੋ, ਇਹਨਾਂ ਨੂੰ ਗੱਡ ਘੇਰ ਕੇ ਐਂ ਕਰੋ, ਫਲਾਨਾ ਕਰੋ। ਜੇ ਅੱਜ ਤੁਹਾਨੂੰ ਕੋਈ ਪੱਤਰਕਾਰ ਜਾਂ ਕੋਈ ਆਮ ਆਦਮੀ, ਆਮ ਬੰਦਾ ਕੋਈ ਸਵਾਲ ਪੁੱਛਦਾ, ਤੁਸੀਂ ਉਹਨੂੰ ਡਰਾਉਣੇ ਧਮਕਾਉਣੇ ਜਾਂ ਉਹਦੇ ਤੇ ਪਰਚੇ ਪਾਉਣੇ ਹੋ। ਤੇ ਤੁਹਾਨੂੰ ਉਹ ਪੱਤਰਕਾਰਾਂ ਨੇ ਇਹੀ ਪੁੱਛਿਆ ਸੀਗਾ ਕਿ ਜਿਹੜਾ ਜੀ ਸੀ ਐਮ ਸਾਹਿਬ ਤੁਸੀਂ ਤਾਂ ਮੰਨ ਲਾ ਵੀ ਬਾਹਰ ਵਿਦੇਸ਼ ਦੌਰੇ ਤੇ ਗਏ ਸੀ ਤੇ ਤਿੰਨ ਘੰਟੇ ਜਹਾਜ਼ ਦੇ ਵਿੱਚ ਝੂਟੇ ਕਿਹਨੇ ਲਏ ਸੀ? ਤੁਸੀਂ ਉਹ ਸਪਸ਼ਟੀਕਰਨ ਦੇਣ ਦੀ ਬਜਾਏ ਉਹਨਾਂ ਤਿੰਨੇ ਪੱਤਰਕਾਰਾਂ ਦੇ ਪਰਚੇ ਕੱਟਤੇ। ਇਸ ਗੱਲਾਂ ਤੋਂ ਪਤਾ ਲੱਗਦਾ ਕਿ ਜੋ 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 ਗੱਲਾਂ ਕੋਈ ਕਹਿੰਦਾ ਉਹ ਸਭ ਸੱਚੀਆਂ, ਕਿ ਤੁਹਾਡੇ ਹੱਥ ਵੱਸ ਦੇ ਵਿੱਚ ਕੁਝ ਨਹੀਂਗਾ। ਤੁਸੀਂ ਪੰਜਾਬ ਦੇ ਨਾਲ ਨਹੀਂ, ਉਹਨਾਂ ਦੇ ਨਾਲ ਜਾ ਕੇ ਖੜੇ ਹੋ ਜਿਹੜੇ ਇੱਕ ਹਾਰੇ ਹੋਏ ਬੰਦੇ ਆ। ਚਲੋ ਠੀਕ ਹੈ, ਤੁਹਾਡੀ ਪਾਰਟੀ ਦੇ ਸੁਪਰੀਮੋ ਹੈ, ਜਿੱਤਣ ਤੋਂ ਬਾਅਦ ਤੁਸੀਂ ਪੰਜਾਬ ਦੇ ਨਹੀਂ ਉਹਨਾਂ ਦੇ ਜਾ ਕੇ ਪੈਰੀ ਹੱਥ ਲਾਏ ਸੀਗੇ। ਜਿਤਾਇਆ ਤੁਹਾਨੂੰ ਸੀ ਐਮ ਸਾਹਿਬ ਪੰਜਾਬ ਦੀ ਜਨਤਾ ਨੇ ਸੀ, ਦਿੱਲੀ ਵਾਲਿਆਂ ਨੇ ਨਹੀਂ ਜਿਤਾਇਆ ਤੁਹਾਨੂੰ। ਤੇ ਪੰਜਾਬ ਦੀ ਜਨਤਾ ਹੀ ਮੰਨ ਲਾ ਵੀ ਜਿਤਾਉਂਦੀ ਹੈ ਤੇ ਪੰਜਾਬ ਦੀ ਜਨਤਾ ਹੀ ਹਰਾਉਂਦੀ ਹੈ। ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਕਿ ਬਾਦਲ ਸਾਹਿਬ ਵੀ ਮੁੱਢ ਸਿੱਟਤਾ, ਸੁਖਬੀਰ ਵੀ ਬੋਹੜ ਪੱਟਤਾ। ਇਹ ਜੇ ਜਨਤਾ ਪੰਜਾਬ ਦੀ ਦਰਖਤ ਲਾਉਣ ਜਾਣਦੀ ਹੈ ਤਾਂ ਬੋਹੜ ਪੱਟਣ ਵੀ ਜਾਣਦੀ ਹੈ। ਹੁਣ ਤੁਸੀਂ ਮੰਨ ਲਾ ਵੀ ਆਹ ਗੱਲ ਦੇ ਉੱਤੇ ਅਸੀਂ ਵੇਟ ਕਰਾਂਗੇ, ਆਮ ਬੰਦਾ, ਆਮ ਪਬਲਿਕ ਆ ਜੀ, ਵੀ ਕੀ ਤੁਸੀਂ ਮੰਨ ਲਾ ਵੀ ਇਹਦੇ ਤੇ ਬਿਠਾਓਗੇ ਕਮੇਟੀ ਜਾਂ ਕੋਈ ਜਾਂਚ ਕਰਾਓਗੇ ਕਿ ਜਿਵੇਂ ਦੂਜੇ ਪਹਿਲਾਂ ਵਾਲੇ ਰੌਲੇ ਮੰਨ ਲਾ ਵੀ ਜਿਵੇਂ ਖਿੱਲਾਂ ਦੇ ਭੱਠੀ 'ਚ ਦਾਣੇ ਭੁੱਜਦੇ ਹੁੰਦੇ ਵਿੱਚ ਹੀ ਰੁਲ ਜਾਂਦੇ ਆ, ਕਿ ਉਸ ਤਰ੍ਹਾਂ ਹੀ ਰੁਲਿਆ ਜਾਊਗਾ ਇਹ?
ਪਰ ਸੀ ਐਮ ਸਾਹਿਬ ਜੀ, ਚਲੋ ਠੀਕ ਹੈ, ਤੁਹਾਡੀ ਇਸ ਟਾਈਮ ਸਰਕਾਰ ਹੈ, ਤੁਸੀਂ ਪਾਵਰ 'ਚੋਂ ਕੁਛ ਕਰੋ ਚਾਹੇ ਨਾ ਕਰੋ, ਪਰ ਜਦੋਂ ਜਨਤਾ ਦੀ ਕਚਹਿਰੀ ਦੇ ਵਿੱਚ ਆਏ, ਸੋਥੋਂ ਕੱਲੀ ਕੱਲੀ ਗੱਲ ਦਾ ਜਵਾਬ ਜਨਤਾ ਮੰਗੂਗੀ। ਤੁਹਾਡੇ ਇੰਨੇ ਇਹੀ ਐਮ ਐਲ ਏਆਂ ਤੋਂ, ਇਹੀ ਲੀਡਰਾਂ ਤੋਂ ਇਹੀ ਜਨਤਾ ਨੇ ਸਵਾਲ ਪੁੱਛਣੇ ਆ, ਜਿਹੜੇ ਅੱਜ ਤੁਹਾਨੂੰ ਮੇਰੇ ਵਰਗੇ ਬੰਦੇ ਜਾਂ ਕੋਈ ਪੱਤਰਕਾਰ ਪੁੱਛਦੇ ਆ। ਤੇ ਤੁਸੀਂ ਪਾਵਰ ਦੇ ਵਿੱਚ ਹੋਣ ਕਰਕੇ ਉਹਨਾਂ ਨੂੰ ਕੀੜੇ ਮਕੌੜਿਆਂ ਵਾਂਗੂ ਆਪਦਾ ਜਵਾਬ ਦੇਣਾ ਠੀਕ ਨਹੀਂ ਸਮਝਦੇ ਤੇ ਹਰੇਕ ਗੱਲ ਦੇ ਵਿੱਚ ਤੁਸੀਂ ਕਮੇਡੀ ਵਰਤ ਜਾਂਦੇ ਹੋ। ਜੇ ਉਹ ਪੁਰਾਣੀਆਂ ਪਾਰਟੀਆਂ ਵਾਲੇ ਮਾੜੇ ਨਿਕਲੇ ਸੀਗੇ ਤਾਂ ਫੇਰ ਹੀ ਸੀ ਐਮ ਸਾਹਿਬ ਤੁਹਾਨੂੰ ਐਡੀ ਬਹੁਮਤ ਦੇ ਨਾਲ ਪੰਜਾਬ ਦੀ ਜਨਤਾ ਨੇ ਜਿਤਾਇਆ। ਕੋਈ ਸਾਡੇ ਦੂਜੇ ਉਹ ਪਾਰਟੀਆਂ ਵਾਲੇ ਕੋਈ ਸਾਡੇ ਨੇੜੇ ਨਹੀਂ, ਜਾਂ ਮੈਂ ਉਹਨਾਂ ਦਾ ਕਿਸੇ ਦਾ ਸਪੋਰਟਰ ਨਹੀਂ ਗਾ। ਹਾਂ, ਜੋ ਕੰਮ ਤੁਸੀਂ ਚੰਗੇ ਕੀਤੇ ਆ, ਮੇਰਾ ਭਾਵੇਂ ਦੀ ਪੇਜ ਖੋਲ੍ਹ ਕੇ ਦੇਖ ਲਓ, ਉਹਦੇ 'ਚ ਤੁਹਾਡੀ ਸਿਫਤ ਵੀ ਕੀਤੀ ਗਈ ਹੈ, ਤੁਹਾਡੇ ਐਮ ਐਲ ਏ ਮੰਤਰੀਆਂ ਨੂੰ ਵੀ ਸ਼ਾਬਾਸ਼ੀ ਦਿੱਤੀ ਗਈ ਹੈ। ਜੋ ਇੱਕ ਆਮ ਬੰਦਾ ਕਰ ਸਕਦਾ ਉਹ ਅਸੀਂ ਕੀਤਾ ਹੋਇਆ। ਪਰ ਤੁਸੀਂ ਸੀ ਐਮ ਸਾਹਿਬ ਸਾਰੀ ਉਮਰ ਵੀ ਆਈ ਪੀ ਸਿਕਿਉਰਿਟੀ ਦੇ ਵਿੱਚ ਨਹੀਂ ਰਹਿੰਦ ਰਿਹਾ ਜਾਂਦਾ। ਅਕਸਰ ਨੂੰ ਤਾਂ ਜਨਤਾ ਦੀ ਕਚਹਿਰੀ ਨੇ ਸੀ ਸਿਕਿਉਰਿਟੀ ਦੁਬਾਰੇ ਦਵਾਉਣੀ ਹੈ ਅਤੇ ਦੁਬਾਰੇ ਖੋਹਣੀ ਹੁੰਦੀ ਹੈ। ਜਿਨ੍ਹਾਂ ਨੂੰ ਪੁੱਛੇ ਬਿਨਾਂ ਪੱਤਾ ਨਹੀਂ ਹਿੱਲਦਾ ਸੀ, ਅੱਜ ਉਹ ਵੀ ਖੂੰਜੇ ਲੱਗੇ ਬੈਠੇ ਆ। ਇਹ ਜਨਤਾ ਦੀ ਐਸੀ ਤਾਕਤ ਹੁੰਦੀ ਹੈ। ਅੱਛਾ ਦੋਸਤੋ, ਇੰਨਾ ਕੁ ਮਾਣ ਵਿਚਾਰ ਆਇਆ ਸੀ। ਇੱਕ ਬਾਈ ਜੀ ਨੇ ਕਮੈਂਟ ਕੀਤਾ ਆਪਣੇ, ਭੁਪਿੰਦਰ ਸਿੰਘ, ਭੁਪਿੰਦਰਜੀਤ ਸਿੰਘ ਦਿਓ ਵਨ ਲਾਈਕ ਦੋਨੇ। ਚਲੋ ਬਾਈ ਜੀ, ਵਧੀਆ ਉਹ ਕਰਿਆ, ਆਪਣੇ ਨਾਲ ਜੁੜੇ ਆ, ਭਰਾ ਵੇਖੀ ਜਾਂਦੇ ਆ। ਅਤੇ ਜਿੰਨੇ ਵੀ ਭਰਾ ਵੇਖਦੇ ਆ ਭਰਾਵੋ, ਜੇ ਵਧੀਆ ਲੱਗੇ ਤਾਂ ਕਮੈਂਟਾਂ ਦੇ ਵਿੱਚ ਵੀ ਆਪਣਾ ਕੋਈ ਰਾਏ ਵਿਚਾਰ ਜ਼ਰੂਰ ਦੱਸਿਆ ਕਰੋ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ ਇੰਨੇ ਨਾਲ, ਤਾਂ ਕਿ ਲਾਈਵ ਹੋਣ ਦਾ ਜਾਂ ਵੀਡੀਓ ਬਣਾਉਣ ਨਾਲ ਹੌਸਲਾ ਅਫਜ਼ਾਈ ਹੋ ਜਾਂਦੀ ਹੈ। ਅਤੇ ਬਾਕੀ ਭਰਾਵੋ, ਆਪਣੇ ਕੋਲੇ ਤਾਂ ਹੋਰ ਕਿਹੜਾ ਕੋਈ ਉਹ ਹੈਗਾ, ਇੰਨੀ ਕੁ ਬਸ ਤੁਹਾਡੇ ਭਰਾਵਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਅਤੇ ਕੋਈ ਜਿਹੜੀ ਭੜਾਸ ਹੁੰਦੀ ਆ ਉਹ ਕੱਢ ਲੈਂਦੇ ਹਾਂ। ਕਿ ਜਿਵੇਂ ਦਿਨੋਂ ਦਿਨ ਆਪਾਂ ਸੁਣਦੇ ਆਂਗੇ ਵੀ ਜਿੰਨੇ ਜਿੰਨੇ ਇਹਨਾਂ ਨੇ ਵੋਟਾਂ ਦੇ ਵਿੱਚ ਜਾਂ ਇਲੈਕਸ਼ਨਾਂ 'ਚ ਵਾਅਦੇ ਕੀਤੇ ਸੀ, ਉਹਨਾਂ ਦੇ ਉੱਤੇ ਬਹੁਤ ਘੱਟ ਵਾਅਦਿਆਂ ਦੇ ਖਰੇ ਉਤਰੇ ਆ। ਹਜੇ ਤੀਕ ਚਲੋ ਮਾਨ ਸਾਹਿਬ ਦਾ ਆਪਾਂ ਨਹੀਂ ਕੋਈ ਸੁਣਿਆ ਦੇਖਿਆ ਅਤੇ ਨਾ ਹੀ ਆਪਾਂ ਅੱਜ ਤੀਕ ਇਹਦੇ ਬਾਰੇ ਕੋਈ ਟਿੱਪਣੀ ਕੀਤੀ ਆ ਨਾ ਕਰੀਏ, ਕਿਉਂਕਿ ਆਪਾਂ ਭਰਾਵੋ ਉਸ 'ਤੇ ਬੋਲਦੇ ਹਾਂ ਜੋ ਕੋਈ ਆਪਾਂ ਨੂੰ ਵੇਖਣ 'ਚ ਜਨਤਾ ਦੇ ਲੋ ਆ ਜਾਂਦੀ ਆ ਵੀ ਕੋਈ ਕਿਸੇ 'ਤੇ ਇਲਜ਼ਾਮ ਲਾਉਂਦਾ ਜਾਂ ਕਿਸੇ 'ਤੇ ਹੋਰ ਕਰਦਾ।
ਸ਼ੱਕ ਦੇ ਘੇਰੇ 'ਚ ਇਹ ਐਂ ਆ ਜਾਂਦੇ ਆ ਕਿ ਜਦੋਂ ਉਸ ਟਾਈਮ ਬੰਦੇ ਨੇ ਉਹਨੇ ਲਲਕਾਰਿਆ ਸੀਗਾ ਤੇ ਐਮ ਐਲ ਏ ਸਾਹਿਬ ਨੇ ਮੰਨ ਲਾ ਵੀ ਉੱਠ ਕੇ ਬੋਲਣ ਦੀ ਜ਼ਰੂਰਤ ਵੀ ਨਹੀਂ ਸਮਝੀ। ਤੇ ਜੇ ਸੱਚੇ ਬੰਦੇ ਨੂੰ ਭਰਾਵੋ ਕੋਈ ਸੌ ਰੁਪਏ ਦਾ ਵੀ ਕਹਿ ਦੇ ਨਾ ਵੀ ਤੂੰ ਮੈਥੋਂ ਲਿਆ ਹੈਗਾ, ਤੇ ਅੱਗ ਲੱਗ ਜਾਂਦੀ ਹੈ। ਜਾਂ ਅਗਲਾ ਉਹਦੀ ਕਹਿੰਦਾ, ਉਰੇ ਆ ਓਏ, ਦੱਸ ਕਿਹਤੋਂ ਲਿਆ ਤੇ ਕਿੱਥੇ ਲਿਆ ਹੈਗਾ। ਤੇ ਜਿਹੜੀ ਉਹਦੀ ਅੱਜ ਦੀ ਵੀਡੀਓ ਆਈ ਜਾਂਦੀ ਹੈ, ਉਹਨੇ ਡਿਟੇਲ ਨਾਲ ਦੱਸਿਆ ਕਿ ਪੱਚੀ ਤੀਹ ਸਾਲਾਂ ਤੋਂ ਮੰਨ ਲਾ ਵੀ ਉਹ ਵੱਖ-ਵੱਖ ਪਾਰਟੀਆਂ ਦੇ ਵਿੱਚ ਰਹਿ ਕੇ ਵੀ ਤੇ ਮੰਡੀ ਦੇ ਵਿੱਚ ਸਰਗਰਮ ਰਿਹਾ ਨੇਤਾ ਲੀਡਰ ਵਜੋਂ। ਤੇ ਹੁਣ ਵੀ ਜਦੋਂ ਉਹਨੇ ਉਹਦੇ ਘਰ ਵਾਲੀ ਦੱਸਦੇ ਵੀ ਗੁਜ਼ਰ ਗਈ ਸੀਗੀ, ਤੇ ਜਿਮਨੀ ਚੋਣ ਦੇ ਵਿੱਚ ਵੀ ਮੰਨ ਲਾ ਵੀ ਇਸੇ ਹੀ ਐਮ ਐਲ ਏ ਸਾਹਿਬ ਤੇ ਉਹਨੇ ਇਲਜ਼ਾਮ ਲਾਏ ਸੀ ਕਿ ਮੰਨ ਲਾ ਵੀ ਮੇਰੀ ਘਰ ਵਾਲੀ ਦੇ ਵਿਰੁੱਧ ਕੈਂਡੀਡੇਟ ਜਿਹੜਾ ਖੜਾ ਕੀਤਾ ਸੀ, ਉਹ ਤੋਂ ਵੀ ਪੈਸੇ ਲਏ ਸੀ। ਇਹ ਗੱਲ ਉਹ ਬੰਦਾ ਕਹਿ ਰਿਹਾ ਤੇ ਕਹਿੰਦਾ ਫਿਰ ਵੀ ਲੋਕਾਂ ਨੇ ਮੰਨ ਲਾ ਵੀ ਉਹਦੇ ਘਰ ਵਾਲੀ ਨੂੰ ਫਤਵਾ ਦਿੱਤਾ। ਇੱਕ ਸਾਡੇ ਰਾਣੀ ਕੌਰ ਜੀ, ਇੱਕ ਮੇਰੇ ਭਰਾਵਾਂ ਨੂੰ ਥੋੜ੍ਹੀ ਜਿਹੀ ਬੇਨਤੀ ਹੈ ਵੀ ਜੇ ਬਾਈ ਬਣ ਕੇ ਪੰਜਾਬੀ ਚ ਮਾੜਾ ਜਿਹਾ ਕਮੈਂਟ ਕਰ ਦਿਆ ਕਰੋ ਤਾਂ ਚੰਗਾ। ਉਹਨਾਂ ਨੇ ਲਿਖਿਆ ਸੈਡ ਹੈ, ਸਹੀ ਹੈ ਕਿ ਨਹੀਂ ਸੈਡ ਹੈ? ਤੇ ਚਲੋ ਭਾਈ ਵਧੀਆ, ਮਹਾਰਾਜ ਖੈਰ ਸੁੱਖ ਰੱਖੇ ਤੁਹਾਨੂੰ। ਤੇ ਫੇਰ ਆਪਾਂ ਉਸ ਗੱਲ ਤੇ ਉਹਨੇ ਉਸ ਬੰਦੇ ਨੇ ਮੰਨ ਲਾ ਵੀ ਉਦੋਂ ਬਾਅਦ ਫਿਰ ਪ੍ਰੈਸ ਦੇ ਸਾਹਮਣੇ ਖੁੱਲ੍ਹ ਕੇ ਆਖਿਆ, ਕਹਿੰਦਾ ਜੀ ਮੈਥੋਂ ਇਹਨਾਂ ਨੇ ਤੀਹ ਲੱਖ ਰੁਪਈਆ ਲੈ ਕੇ ਫੇਰ ਮੈਨੂੰ ਮੰਨ ਲਾ ਵੀ ਪ੍ਰਧਾਨਗੀ ਦਿੱਤੀ ਹੈ। ਹੁਣ ਇਸ ਗੱਲ ਦੇ ਵਿੱਚ ਹੁਣ ਮੰਨ ਲਾ ਵੀ ਸਰਦਾਰ ਭਗਵੰਤ ਸਿੰਘ ਮਾਨ ਸੀ ਐਮ ਸਾਹਿਬ, ਉਹ ਜਾਂ ਤਾਂ ਇਹਦਾ ਮੰਨ ਲਾ ਵੀ ਕੋਈ ਇਹਦੇ ਸਟੈਂਡ ਲੈਣ, ਵੀ ਮੰਨ ਲਾ ਵੀ ਉਹਨਾਂ ਨੂੰ ਦੱਸਣ, ਕੋਈ ਜਾਂਚ ਲਾਉਣ ਵੀ ਜਿਹਦੀ ਜਾਂਚ ਕਰੋ ਬਈ। ਜੇ ਜਾਂਚ ਦੇ ਵਿੱਚ ਉਹ ਦੋਸ਼ੀ ਪਾਇਆ ਜਾਂਦਾ ਜਿਹੜਾ ਕਹਿੰਦਾ ਵੀ ਮੈਂ ਤੀਹ ਲੱਖ ਦਿੱਤਾ, ਤਾਂ ਉਹਨੂੰ ਸਖਤ ਤੋਂ ਸਖਤ ਕਾਨੂੰਨ ਦੀ ਕਾਨੂੰਨੀ ਸਜ਼ਾ ਦੇਣੀ ਚਾਹੀਦੀ ਹੈ, ਕੋਈ ਦਇਆ ਰਿਆਇਤ ਨਾ ਹੋਵੇ ਉਹਦੀ। ਆਪਾਂ ਮੈਂ ਉਹਦੇ ਪੱਖ 'ਚ ਵੀ ਹੈ ਨਹੀਂ ਗਾ ਵੀ ਉਹਨੇ ਇਲਜ਼ਾਮ ਲਾਤਾ ਨਾ, ਉਹਦੀ ਜਾਂਚ ਕਰੋ। ਤੇ ਜੇ ਜਾਂਚ ਦੇ ਵਿੱਚ ਐਮ ਐਲ ਏ ਸਾਹਿਬ ਆਉਂਦੇ ਆ ਤਾਂ ਫਿਰ ਇਹਨਾਂ 'ਤੇ ਕਾਰਵਾਈ ਕਰੋ। ਸੀ ਐਮ ਸਾਹਿਬ, ਜਨਤਾ ਨੂੰ ਜਵਾਬ ਜ਼ਰੂਰ ਦਿਓ, ਜਨਤਾ ਨੂੰ ਮੰਨ ਲਾ ਵੀ ਸੱਚ ਜ਼ਰੂਰ ਦਿਖਾਓ ਤੁਸੀਂ, ਜੋ ਕਿ ਪੰਜਾਬ ਦੀ ਜਨਤਾ ਨੇ ਤੁਹਾਡੇ ਤੋਂ ਇੰਨੀਆਂ ਆਸਾਂ ਉਮੀਦਾਂ ਲਾਈਆਂ ਕਿ ਤਾਂ ਹੀ ਤਾਂ ਕਰਕੇ ਤੁਹਾਨੂੰ ਮੰਨ ਲਾ ਵੀ ਇੰਨੀ ਭਾਰੀ ਬਹੁਮਤ ਦੇ ਨਾਲ ਤੁਹਾਡੇ ਐਮ ਐਲ ਏ ਨੂੰ ਮੰਤਰੀ ਬਣਾਇਆ, ਐਮ ਐਲ ਏ ਬਣਾਏ, ਮੰਤਰੀ ਗਾਂਹ ਤੁਸੀਂ ਬਣਾਏ, ਕਿ ਸੋਥੋਂ ਇੱਕ ਆਸ ਉਮੀਦ ਹੈ ਜੇ ਪੰਜਾਬ ਦੀ ਜਨਤਾ ਨੂੰ ਕਿ ਇਹ ਸਰਕਾਰ ਸਾਨੂੰ ਕੋਈ ਚੰਗੀਆਂ ਇਨਸਾਫ ਦਊਗੀ।
ਤੇ ਜੇ ਕਿਸੇ ਭਰਾ ਨਾਲ ਨਜਾਇਜ਼ ਕੋਈ ਹੁੰਦਾ ਤਾਂ ਉਹਦੇ 'ਤੇ ਮੰਨ ਲਾ ਵੀ ਉਹਨਾਂ ਨੂੰ ਇਨਸਾਫ ਮਿਲੂਗਾ, ਉਹਨਾਂ 'ਤੇ ਨਾ ਹੋਊਗਾ। ਤੇ ਨਹੀਂ ਤਾਂ ਜਿਵੇਂ ਮਗਰਲੀਆਂ ਸਰਕਾਰਾਂ ਦੇ ਵਿੱਚ ਹੁੰਦਾ ਰਿਹਾ ਹੈਗਾ ਵੀ ਜਿਹਦੇ ਹੱਥ 'ਚ ਪਾਵਰ ਆ ਜਾਂਦੀ, ਉਹੀ ਮੰਨ ਲਾ ਵੀ ਆਪਦੇ ਵਿਰੋਧੀ ਵਰਕਰਾਂ 'ਤੇ ਜਾਂ ਕੋਈ ਲੀਡਰਾਂ 'ਤੇ ਕੋਈ ਕੋਈ ਕਿਸੇ ਕਾਹਦਾ ਪਰਚਾ ਕਰਾਤਾ, ਕਿਸੇ ਨੇ ਕਾਹਦਾ ਕਰਾਤਾ। ਸੋਥੋਂ ਜਨਤਾ ਨੂੰ ਇਹੀ ਆਸ ਉਮੀਦ ਸੀਗੀ। ਜਿਵੇਂ ਹੁਣ ਸੋ ਅਸੀਂ ਪਿੰਡਾਂ ਦੇ ਵਿੱਚੋਂ ਸੁਣਦੇ ਹਾਂ ਕਿ ਜਿਹੜਾ ਤੁਸੀਂ ਆਹ ਸਕੀਮ ਹੁਣ ਕਾਰਡ ਬਣਾਏ ਆ, ਮੰਨ ਲਾ ਜੀ ਦਸ ਲੱਖ ਇਲਾਜ ਵਾਲਾ, ਅਸੀਂ ਖੁੰਡ ਚਰਚਾ ਜਿਹਨੂੰ ਕਹਿੰਦੇ ਆ ਕਿ ਸੀ ਐਮ ਸਾਹਿਬ ਜਾਂ ਜਿੰਨੇ ਮੇਰੇ ਭਰਾ ਜੁੜੇ ਆ, ਜਿਹੜੀ ਲੋਕਾਂ ਦੀ ਸੱਚਾਈ ਹੈ ਕਿ ਉਹ ਤੁਹਾਨੂੰ ਬਹੁਤ ਦੁਆਵਾਂ ਦੇ ਰਹੇ ਆ ਤੇ ਤੁਹਾਡੀ ਪ੍ਰਸ਼ੰਸਾ ਕਰ ਰਹੇ ਆ ਕਿ ਭਾਈ ਸੀ ਐਮ ਆਪ ਸਰਕਾਰ ਨੇ ਆਹ ਕੰਮ ਬਹੁਤ ਵਧੀਆ ਕਰਤਾ, ਜੋ ਕਿ ਇੱਕ ਆਮ ਬੰਦੇ ਕੋਲੇ, ਗਰੀਬ ਕੋਲੇ ਜਾਂ ਕੋਈ ਕੋਈ ਮਾਤੜ ਜ਼ਿਮੀਂਦਾਰ ਆ, ਉਹਦੇ ਵੀ ਇਲਾਜ ਕਈ ਵਾਰੀ ਵੱਸੋਂ ਬਾਹਰ ਹੋ ਜਾਂਦਾ ਸੀਗਾ। ਜਿਹੜਾ ਤੁਸੀਂ ਆਹ ਪੰਜ ਲੱਖ ਤੋਂ ਵਧਾ ਕੇ ਦਸ ਲੱਖ ਤੀਕ ਦਾ ਮੰਨ ਲਾ ਵੀ ਸਰਕਾਰ ਵੱਲੋਂ ਜਨਤਾ ਨੂੰ ਤੋਹਫਾ ਦਿੱਤਾ ਗਿਆ ਇੱਕ ਮੰਨ ਲਾ ਵੀ ਇਲਾਜ ਦਾ, ਇਹਦੀ ਤੁਹਾਡੀ ਸਰਕਾਰ ਨੂੰ ਅਸੀਂ ਸ਼ਾਬਾਸ਼ੀ ਵੀ ਦਿੰਦੇ ਹਾਂ ਅਤੇ ਸਹੀ ਵੀ ਕਹਿੰਦੇ ਹਾਂ ਕਿ ਬਹੁਤ ਸੋਹਣਾ ਕੰਮ ਕੀਤਾ। ਜੋ ਕੋਈ ਤੁਸੀਂ ਚੰਗਾ ਕਰਦੇ ਹੋ, ਉਹ ਅਸੀਂ ਚੰਗੇ ਦੀ ਵੀ ਵੀਡੀਓ ਬਣਾ ਕੇ ਪਾਉਣੇ ਆ, ਲਾਈਵ ਹੁੰਦੇ ਆ, ਸਲਾਹਿਤਾ ਕਰਦੇ ਹਾਂ। ਜੇ ਕੋਈ ਤੁਹਾਡੇ ਭਾਈ ਇਸ ਤਰ੍ਹਾਂ ਦੀ ਕੋਈ ਮੰਨ ਲਾ ਵੀ ਕੋਈ ਵੀਡੀਓ ਜਾਂ ਕੋਈ ਇਲਜ਼ਾਮਬਾਜ਼ੀ ਲੱਗਦੀ ਹੈ, ਉਹਦਾ ਹੁਣ ਅਸੀਂ ਤੁਹਾਡੇ ਤੋਂ ਹੀ ਆਸ ਉਮੀਦ ਰੱਖਦੇ ਹਾਂ ਕਿ ਤੁਸੀਂ ਪੰਜਾਬ ਦੀ ਜਨਤਾ ਨੂੰ ਇਨਸਾਫ ਦਿਓ, ਸੱਚ ਦਿਖਾਓ। ਜੋ ਉਸ ਬੰਦੇ ਨੇ ਐਡਾ ਵੱਡਾ ਤੁਹਾਡੇ ਐਮ ਐਲ ਏ ਸਾਹਿਬ 'ਤੇ ਇਲਜ਼ਾਮ ਲਾਇਆ ਕਿ ਤੁਹਾਡਾ ਐਮ ਐਲ ਏ ਮੈਂ ਤੀਹ ਲੱਖ ਦੇ ਵਿੱਚ ਖਰੀਦਿਆ, ਇਸ ਗੱਲ ਦੇ ਵਿੱਚ ਦੇਖੋ ਜੀ, ਆਮ ਬੰਦੇ ਨੂੰ ਤਾਂ ਕੋਈ ਬੰਦਾ ਜੇ ਕੋਈ ਮਾੜਾ ਜਿਹਾ ਕਹਿ ਦੇ ਤਾਂ ਉਹ ਤਾਂ ਪਿੰਡਾਂ ਦੇ ਵਿੱਚ ਜੇ ਸੱਚਾ ਹੁੰਦਾ ਤਾਂ ਛਿੱਤਰੋ ਛਿੱਤਰੀ ਸਕਿੰਟਾਂ 'ਚ ਹੀ ਹੋ ਜਾਂਦਾ। ਹੁਣ ਇਹਦੇ ਵਿੱਚ ਤੁਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ। ਉਹ ਬੰਦੇ ਨੇ ਇਹ ਗੱਲ ਆਖੀ ਕਿ ਮੈਂ ਤੁਹਾਡਾ ਐਮ ਐਲ ਏ ਤੀਹ ਲੱਖ ਰੁਪਈਏ ਦੇ ਵਿੱਚ ਖਰੀਦਿਆ। ਪ੍ਰਧਾਨਗੀ ਉਹਨੇ ਬਾਅਦ 'ਚ ਆਖੀ ਹੈ, ਪਹਿਲਾਂ ਇਹ ਗੱਲ ਆਖੀ ਕਿ ਮੈਂ ਤੁਹਾਡਾ ਐਮ ਐਲ ਏ ਤੀਹ ਲੱਖ ਰੁਪਈਏ ਦੇ ਵਿੱਚ ਖਰੀਦ ਲਿਆ। ਤੇ ਜੇ ਹੁਣ ਤੁਸੀਂ ਇਸ ਗੱਲ ਨੂੰ ਵੀ ਜੇ ਕਮੇਟੀ ਦੇ ਮੂਡ 'ਚ ਹੀ ਲਾਉਂਗੇ ਕਿ ਜਾਂ ਮੰਨ ਲਾ ਵੀ ਜਨਤਾ ਦੀ ਕਚਹਿਰੀ ਦੇ ਵਿੱਚ ਇੱਕ ਦੱਸੋਗੇ, ਜਾਂਚ ਕਰਾਓ, ਜੇ ਉਹ ਬੰਦੇ ਨੇ ਗਲਤ ਇਲਜ਼ਾਮ ਲਾਇਆ ਤਾਂ ਉਹਦੇ 'ਤੇ ਕਾਰਵਾਈ ਕਰੋ ਲਾਜ਼ਮੀ, ਜੇ ਤੁਹਾਡੇ ਐਮ ਐਲ ਏ 'ਤੇ ਇਲਜ਼ਾਮ ਸਹੀ ਹੁੰਦੇ ਤਾਂ ਇਹਤੇ ਕਾਰਵਾਈ ਕਰੋ।
ਪਰ ਪਿਛਲੇ ਇਲਜ਼ਾਮਾਂ ਮੈਨੂੰ ਸੀ ਐਮ ਸਾਹਿਬ ਇਹਨੂੰ ਵੀ ਮੰਨ ਲਾ ਵੀ ਛੋਲਿਆਂ ਵਾਲੀ ਭੱਠੀ 'ਚ ਸੱਟ ਕੇ ਵਿੱਚ ਨਾ ਰੋਲ ਦਿਓ, ਕਿ ਜਿਵੇਂ ਪਹਿਲਾਂ ਤੁਹਾਡੇ ਮਾਨਸਾ ਤੋਂ ਐਮ ਐਲ ਏ ਲਾਲਾ ਜੀ, ਉਹਦੇ 'ਤੇ ਥੋੜ੍ਹੇ ਚਿਰ ਬਾਅਦ ਹੀ ਮੰਨ ਲਾ ਵੀ ਦੋ ਪਰਸੈਂਟ ਦਾ ਇਲਜ਼ਾਮ ਲੱਗ ਗਿਆ ਸੀਗਾ ਅਤੇ ਤੁਸੀਂ ਛੋਟਾ ਜਿਹਾ ਬਸ ਜਿਹਨੂੰ ਪੰਜਾਬੀ ਪਿੰਡਾਂ ਵਾਲੀ ਛੁਰਲੀ ਜੀ ਕਹਿੰਦੇ ਹੁੰਦੇ ਛੱਡਤੀ ਸੀਗੀ, ਅਤੇ ਬਾਅਦ ਦੇ ਵਿੱਚ ਉਹੀ ਤੁਹਾਡਾ ਐਮ ਐਲ ਏ ਮੰਤਰੀ ਉਹਨਾਂ ਦੇ ਵਿੱਚ ਤੁਹਾਡੇ ਜਾਂਦਾ ਬਹਿੰਦਾ, ਕੰਮ ਧੰਦੇ ਕਰਾਉਂਦਾ। ਫਿਰ ਉਸ ਤੋਂ ਬਾਅਦ ਸਾਡੇ ਬਠਿੰਡਾ ਦਿਹਾਤੀ ਤੋਂ ਤੁਹਾਡੇ ਐਮ ਐਲ ਏ ਅਮਿਤ ਰਤਨ ਜੀ, ਹਾਂ, ਇਹਨਾਂ ਨੂੰ ਜ਼ਰੂਰ ਤੁਸੀਂ ਮੰਨ ਲਾ ਵੀ ਲਾਂਭੇ ਕਰ ਛੱਡਿਆ। ਇਹਨਾਂ ਦੇ ਵਿੱਚ ਨਹੀਂ ਮੰਨ ਲਾ ਵੀ ਇਸ ਗੱਲ 'ਤੇ ਵੀ ਅਸੀਂ ਕਹਾਂਗੇ ਕਿ ਇਹ ਨਹੀਂ ਮੰਨ ਲਾ ਵੀ ਤੁਹਾਡੇ ਠੀਕ ਆ ਵਿਧਾਨ ਸਭਾ ਉੱਥੇ ਜਾਂਦਾ ਹੋਊਗਾ ਕਿਉਂ ਮੌਜੂਦਾ ਐਮ ਐਲ ਏ ਆ, ਪਰ ਇਹਨੂੰ ਤੁਸੀਂ ਲਾਂਭੇ ਕਰਤਾ ਕਿਉਂਕਿ ਤੁਸੀਂ ਉਸ ਤੋਂ ਬਾਅਦ ਆਪਣਾ ਮੰਨ ਲਾ ਬਠਿੰਡੇ ਤੋਂ ਚੇਅਰਮੈਨ ਜਤਿੰਦਰ ਸਿੰਘ ਭੱਲਾ ਜੀ, ਉਹਨਾਂ ਨੂੰ ਤੁਸੀਂ ਇਲਾਕਾ ਹਲਕਾ ਸੰਭਾਲ ਛੱਡਿਆ ਸੀ, ਉਹ ਕੰਮ ਧੰਦੇ ਕਰਵਾਏ ਆ ਵਧੀਆ ਉਹਨਾਂ ਨੇ। ਅਤੇ ਫਿਰ ਉਸ ਤੋਂ ਬਾਅਦ ਹੁਣ ਤੁਹਾਡਾ ਜਿਹਨੂੰ ਤੁਸੀਂ ਹਲਕਾ ਇੰਚਾਰਜ ਲਾ ਤਾ ਜਸਵਿੰਦਰ ਸਿੰਘ ਆਨੰਦਗੜ੍ਹ ਛਿੰਦਾ, ਜਸਵਿੰਦਰ ਸਿੰਘ ਛਿੰਦਾ ਆਨੰਦਗੜ੍ਹ, ਜੋ ਕਿ ਆਪਦੇ ਵਧੀਆ ਹਲਕੇ ਦੇ ਵਿੱਚ ਤੁਰਦਾ ਫਿਰਦਾ ਅਤੇ ਜੋ ਕੋਈ ਕਿਸੇ ਲੋਕਾਂ ਨੂੰ ਕੰਮ ਧੰਦਾ ਹੁੰਦਾ ਉਹ ਜ਼ਰੂਰ ਕਰਵਾਈ ਜਾਂਦਾ ਹੈਗਾ। ਅੱਛਾ ਭਰਾਵੋ, ਇੰਨਾ ਕੁ ਤੁਹਾਡੇ ਨਾਲ ਮਨ 'ਚ ਵਿਚਾਰ ਆਇਆ, ਸਾਂਝਾ ਕੀਤਾ ਅਤੇ ਆਸ ਉਮੀਦ ਕਰਦੇ ਹਾਂ ਕਿ ਆਪ ਸਾਰੇ ਵਧੀਆ ਖੈਰ ਸੁੱਖ ਤੰਦਰੁਸਤੀਆਂ ਹੋਵੋਗੇ। ਮਹਾਰਾਜ ਵਧੀਆ ਤੁਹਾਨੂੰ ਖੈਰ ਸੁੱਖ ਰੱਖੇ, ਚੜ੍ਹਦੀ ਕਲਾ 'ਚ ਰੱਖੇ ਅਤੇ ਹੋਰ ਜਿਉਂਦੇ ਵਸਦੇ ਰਹੋ। ਅਤੇ ਅੱਜ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜੋ ਵੀ ਭਰਾ ਇਹ ਵੀਡੀਓ ਵੇਖਦਾ ਉਹਨੂੰ ਚੜ੍ਹਦੀ ਕਲਾ 'ਚ ਰੱਖੀ, ਵਾਹਿਗੁਰੂ ਮਿਹਰ ਕਰੀ। ਅੱਛਾ ਭਰਾਵੋ, ਜੀ ਤਾਂ ਨਹੀਂ ਜਾਣ ਨੂੰ ਕਰਦਾ, ਥੋੜ੍ਹਾ ਜਿਹਾ ਟਾਈਮ ਦੇ ਹਿਸਾਬ ਨਾਲ ਫੇਰ ਕਿਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਅਤੇ ਤੁਹਾਡਾ ਆਪਣਾ ਛੋਟਾ ਵੱਡਾ ਭਰਾ ਸਿੱਧੂ ਬਾਈ ਬਠਿੰਡੇ ਤੋਂ। ਜਿਉਂਦੇ ਵਸਦੇ ਰਹੋ। ਜੇ ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੁਹਾਡੀ ਆਸ ਉਮੀਦ ਵੇਟ ਕਰਾਂਗੇ। ਵਾਹਿਗੁਰੂ ਸੁੱਖ ਰੱਖੇ, ਚੜ੍ਹਦੀ ਕਲਾ ਚ ਰਹੋ।